ਰਾਜਸਥਾਨ ਦਾ ਕਾਨੂੰਨ ਹੈ, ਤੁਸੀਂ ਉੱਥੇ ਜ਼ਮੀਨ ਨਹੀਂ ਖਰੀਦ ਸਕਦੇ। ਹਿਮਾਚਲ ਦਾ ਵੀ ਕਾਨੂੰਨ ਹੈ, ਤੁਸੀਂ ਉੱਥੇ ਜ਼ਮੀਨ ਨਹੀਂ ਖਰੀਦ ਸਕਦੇ। ਕੱਲਾ Punjab 'ਚ। Punjab ਸ਼ਾਮਲਾਟ ਹੈ। ਕਿਹਨੇ ਬਣਾਉਣਾ ਸੀ? ਇਸੀ ਕਾਂਗਰਸ ਨੇ, ਇਸੀ ਅਕਾਲੀ ਬੀਜੇਪੀ ਨੇ ਜਾਂ ਆਪ ਨੇ ਬਣਾਇਆ। ਇਹ ਸਭ ਲੁਟੇਰੇ ਨੇ, ਇੱਕ ਨੰਬਰ ਦੇ ਲੁਟੇਰੇ। ਇਹ ਲਾਲਜੀਤ ਭੁੱਲਰ ਜੀ ਨੂੰ ਕਹੋ ਆਪਦੇ 92 93 ਹੋਰਾਂ ਨੂੰ ਇਕੱਠੇ ਕਰੋ, ਤੁਸੀਂ ਸਾਰੇ ਦੇ ਦਿਓ ਪਹਿਲਾਂ, ਤੁਸੀਂ ਤਰੱਕੀ ਕਰ ਲਓ। ਵੈਸੇ ਵੀ ਤੁਸੀਂ ਤਰੱਕੀਆਂ ਤਾਂ ਕਰ ਹੀ ਲਈਆਂ। ਮੈਂ ਤੁਹਾਡੇ ਵਿਆਹਾਂ ਦੀ ਗੱਲ ਨਹੀਂ ਕਰੂੰਗਾ। ਤੁਹਾਡੀਆਂ ਕੋਠੀਆਂ ਵਧੀਆਂ ਕਿ ਨਹੀਂ, ਤੁਹਾਡੀ ਜਾਇਦਾਦ ਵਧੀ ਹੈ ਕਿ ਨਹੀਂ, ਥੋੜੀ ਜਿਹੀ ਹੋਰ ਕਰ ਲਓ। 1000 ਏਕੜ ਸੀਗੀ ਲੁਧਿਆਣੇ ਲਾਡੋ ਵਾਲੇ ਚੌਂਕ ਦੇ ਨਾਲ ਅਮਨ ਅਰੋੜਾ ਦੇ ਰਿਸ਼ਤੇਦਾਰਾਂ ਦੀ, ਉਹਨਾਂ ਨੂੰ ਤਾਂ 3 ਸਾਲ ਪਹਿਲਾਂ ਤੁਸੀਂ ਡਿਨਾਈ ਕਰਤਾ ਕਿ ਪਾਲਿਸੀ ਸਾਨੂੰ ਨਹੀਂ ਚਾਹੀਦੀ। ਫਾਈਨਾਂਸ ਮਿਨਿਸਟਰ ਸਾਹਿਬ ਕਹਿ ਰਹੇ ਆ ਬਿਆਨ ਦੇ ਕੇ ਸਾਨੂੰ ਘੱਟ ਦਰਾਂ ਤੇ ਮਿਲ ਗਿਆ। ਇਹ ਪ੍ਰਾਪਤੀ ਆ ਉਹਨਾਂ ਦੀ, ਵਿਆਜ ਤੇ ਪੈਸਾ ਲੈਣਾ। ਕੋਈ ਆਂਦਾ ਹੁੰਦਾ, ਦੱਸਦਾ ਹੁੰਦਾ ਪਿੰਡਾਂ 'ਚ ਨਹੀਂ ਦੱਸਦਾ ਕੋਈ। ਇਹਨਾਂ ਨੂੰ ਘੱਟ ਦਰਾਂ ਤੇ ਕਿਉਂ ਮਿਲ ਗਿਆ? ਕਿਹਨੇ ਸਪੋਰਟ ਕੀਤੀ ਹੈ? ਮੈਂ ਦੱਸਦਾ, ਉਸੇ ਨੇ ਸਪੋਰਟ ਕੀਤੀ ਹੈ ਜਿਨ੍ਹਾਂ ਨੇ ਇਹਨੂੰ ਲੁਧਿਆਣਾ ਜਿੱਤਣ 'ਚ ਸਪੋਰਟ ਕੀਤੀ ਸੀ ਇਲੈਕਸ਼ਨ। ਕੇਜਰੀਵਾਲ, ਸਿਸੋਦੀਆ ਤੇ ਉਹ ਸਤਿੰਦਰ ਜੈਨ, ਜਿਹੜੇ ਇਹਨਾਂ ਨੂੰ ਸੰਮਣ ਜਾਰੀ ਹੋਏ ਸੀ, ਬੇਫਿਕਰ ਹੋ ਜਾਓ, ਤੁਹਾਨੂੰ ਅੰਦਰ ਨਹੀਂ ਭੇਜਿਆ ਜਾਊਗਾ, ਆਹ ਪਾਲਿਸੀ ਲਾਗੂ ਕਰਾ ਲਓ। ਹਾਊਸਿੰਗ ਡਿਪਾਰਟਮੈਂਟ ਦੇ ਚੇਅਰਮੈਨ ਤੋਂ ਭਗਵੰਤ ਮਾਨ ਪਾਸੇ ਕਿਉਂ ਹੋ ਗਿਆ? ਜੇ ਐਡੀ ਵਧੀਆ ਪਾਲਿਸੀ ਹੈ, ਉਹ ਉਹਦਾ ਚੇਅਰਮੈਨ ਕਿਉਂ ਨਹੀਂ ਰਹਿਣਾ ਚਾਹੁੰਦਾ? ਮੈਂ ਸਾਰੇ ਆਫੀਸਰਾਂ ਨੂੰ ਤੁਹਾਡੇ ਇਹਦੇ ਰਾਹੀਂ ਕਹਿ ਦੇਣਾ ਚਾਹੁੰਦਾ, ਇਹ ਭੱਜ ਜਾਣਾ ਦਿੱਲੀ ਵਾਲਿਆਂ ਨੇ, ਇਹਨਾਂ ਨੇ ਨਹੀਂ ਥਿਉਣਾ, ਫਿਰ ਤੁਸੀਂ ਹੋਵੋਗੇ ਤੇ ਲੋਕ ਹੋਣਗੇ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਹੋ, ਮੈਂ ਦੀਪਕ ਚਾਨਣਾ। Punjab ਦੇ ਵਿੱਚ Punjab ਸਰਕਾਰ ਵੱਲੋਂ Land Pooling ਨੂੰ ਲੈ ਕੇ ਇੱਕ ਕਲੋਨੀ ਕੱਟੀ ਜਾਣੀ ਹੈ, ਜਿਸ ਨੂੰ ਲੈ ਕੇ ਕਿਸਾਨਾਂ ਦੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ ਨੇ। ਲੁਧਿਆਣੇ ਦੀ ਗੱਲ ਕਰੀਏ ਤਾਂ 24,000 ਏਕੜ ਜ਼ਮੀਨ ਐਕਵਾਇਰ ਕੀਤੀ ਜਾਣੀ ਹੈ ਕਿਸਾਨਾਂ ਦੀ। ਸਮਰਾਲਾ ਦੇ ਨੇੜੇ ਪੈਂਦੇ ਪਿੰਡ ਬਾਲਿਓਂ ਦੀ 250 ਏਕੜ ਜ਼ਮੀਨ ਜਿਹੜੀ ਹੈ ਉਹ ਐਕਵਾਇਰ ਕੀਤੀ ਜਾਣੀ ਹੈ। ਲਗਾਤਾਰ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ, ਕਹਿੰਦੇ ਸਾਡੀ ਉਪਜਾਊ ਜ਼ਮੀਨ ਹੈ, ਅਸੀਂ ਸਰਕਾਰ ਨੂੰ ਇਹ ਐਕਵਾਇਰ ਨਹੀਂ ਕਰਨ ਦੇਵਾਂਗੇ। ਪਿਛਲੇ ਦਿਨੀ ਇਸੇ ਪਿੰਡ ਦੇ ਵਿੱਚ ਲੱਖਾ ਸਿਧਾਣਾ ਹੋਣੀ ਪਹੁੰਚਦੇ ਨੇ, ਤਾਂ ਅੱਜ ਉਸੇ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕਰਨ ਦੇ ਲਈ amitoj maan ਹੋਣੀ ਪਹੁੰਚੇ ਨੇ। ਗੱਲਬਾਤ ਕਰ ਲੈਂਦੇ ਆ। ਲਗਾਤਾਰ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਵੀ ਸਵਾਲ ਚੱਕ ਰਹੀਆਂ ਨੇ, ਗਲਾਡਾ ਦਫ਼ਤਰਾਂ ਦੇ ਬਾਹਰ ਧਰਨੇ ਲਗਾ ਰਹੇ ਨੇ ਲੋਕ, ਵਿਰੋਧੀ ਪਾਰਟੀਆਂ ਧਰਨੇ ਲਗਾ ਰਹੀਆਂ ਨੇ। ਮਾਨ ਸਾਹਿਬ, ਅੱਜ ਤੁਸੀਂ ਬਾਲਿਓ ਪਿੰਡ ਦੇ ਵਿੱਚ ਪਹੁੰਚੇ ਹੋ, ਇਸ ਪਿੰਡ ਦੀ ਵੀ 250 ਏਕੜ ਜ਼ਮੀਨ ਜਿਹੜੀ ਐਕਵਾਇਰ ਕੀਤੀ ਜਾਣੀ ਹੈ। ਕੀ ਗੱਲਬਾਤ ਹੁੰਦੀ ਹੈ ਪਿੰਡ ਦੇ ਵਿੱਚ, ਤੁਸੀਂ ਵਿਰੋਧ ਕਰੋਗੇ ਡਟ ਕੇ ਕਿਵੇਂ?
Punjab ਹੀ ਵਿਰੋਧ ਕਰ ਰਿਹਾ ਸਾਰਾ। ਹੁਣ ਮੈਨੂੰ ਦੱਸੋ, ਆ ਸਾਹਮਣੇ ਜ਼ਮੀਨ ਹੈ, ਕਿਹਨੂੰ ਵਸਾਉਣਾ ਚਾਹੁੰਦੇ ਆ ਇੱਥੇ? ਕਿਹੜੀ ਡਿਮਾਂਡ ਵਧੀ ਪਈ ਹੈ ਇੰਨੀ? ਉਹ ਡਿਮਾਂਡ ਸਰਵੇ ਹੁੰਦਾ ਇੱਕ, ਕੀਤਾ ਇਹਨਾਂ ਨੇ? ਕੀਤਾ ਉਹਦਾ ਇਕਨੋਮਿਕ ਸਰਵੇ ਹੋਇਆ ਕੋਈ?
ਕੋਈ ਹੋਇਆ ਸੋਸ਼ਲ ਸਰਵੇ ਹੋਇਆ? ਨਹੀਂ ਹੋਇਆ। ਤਾਂ ਫਿਰ ਇਹ ਇੰਨਾ ਕਾਹਲੀ ਕਾਹਦੀ ਹੈ? ਆ ਇੱਥੇ ਲਾਗੇ ਸੀ 400 ਏਕੜ ਜ਼ਮੀਨ ਦੀ ਸੀ ਗੱਲ, ਉਹਨੂੰ ਵੀ ਵਸਾਉਣਾ ਚਾਹੁੰਦੇ ਸੀ, ਉਹ ਵੀ ਹਟ ਗਿਆ। ਕਹਿੰਦੇ ਨਹੀਂ ਨਹੀਂ ਜੀ, ਇਹਨੂੰ ਸਕ੍ਰੈਪ ਕਰ ਦਿਓ, ਇੱਥੇ ਤਾਂ ਡਿਮਾਂਡ ਹੀ ਹੈ ਨਹੀਂ। ਆ ਸਡਨਲੀ ਡਿਮਾਂਡ ਕਿੱਥੋਂ ਪੈਦਾ ਹੋ ਗਈ? ਇਹਨਾਂ ਨੂੰ ਪੁੱਛ ਲਓ, ਡਿਮਾਂਡ ਹੈਗੀ? ਇੱਥੇ ਤਾਂ ਪਿੰਡਾਂ ਵਾਲੇ ਮੁੰਡੇ ਤਾਂ ਬਾਹਰ ਜਾ ਰਹੇ, ਜਿਹਨੂੰ ਅਸੀਂ ਰੋਈ ਜਾਂਦੇ ਓਏ ਨਾ ਜਾਓ। ਉਹ ਰਹਿ ਵੀ ਜਾਣ, ਪਾਪੂਲੇਸ਼ਨ ਗਰੋਥ ਨਹੀਂ ਸਾਡੀ, ਸਾਨੂੰ ਤਾਂ ਲੋੜ ਹੀ ਨਹੀਂ ਕਿਤੇ ਜਾਣ ਦੀ। ਅਸੀਂ ਤਾਂ ਨੇ ਜੋ ਐਗਜ਼ਿਸਟਿੰਗ ਹੈ, ਜੇ ਇੰਨਾ ਹੀ ਤਰੱਕੀ ਕਰਨੇ ਚਾਹੁੰਦੇ ਆ ਨਾ, ਇੱਥੇ ਜਗਤਾਰ ਸਿੰਘ ਹੋਰੀ ਨੇ ਮੈਨੂੰ ਲੱਗਦਾ ਐਮਐਲਏ, ਉਹਨੂੰ ਆ ਮਾੜੀ ਜਿਹੀ ਜਗ੍ਹਾ ਵਿਖਾਇਓ ਜੇ ਇੱਧਰ ਬੇਟਾ ਘੁੰਮ ਕੇ ਵਿਖਾਈ। ਆ ਜਗ੍ਹਾ ਪਈ ਗੁਰਦੁਆਰਾ ਸਾਹਿਬ ਦੇ ਨਾਲ, ਆ ਨਾਲ ਹੈ ਉਹ ਜਿੱਥੇ ਸਾਈਕਲ ਵੀ ਜਾ ਰਿਹਾ ਹੈ, ਸਾਰਾ ਇੱਧਰਲਾ ਪਾਸਾ। ਤੇ ਆ ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਜਗ੍ਹਾ ਵੀ ਵੇਖ ਰਹੇ ਹੋ ਕਿੰਨੀ ਹੈ। ਆ ਜਾ ਬੇਟਾ ਇੱਧਰ ਨੂੰ। ਇਸ ਜਗ੍ਹਾ ਦੇ ਵਿੱਚ ਆ ਪਿੰਡ ਵਾਲਿਆਂ ਵੱਲੋਂ ਮੈਂ ਆਖ ਦਿੰਦਾ ਕਿ ਇੱਥੇ ਇਹਨਾਂ ਨੇ ਲਾਇਬ੍ਰੇਰੀ ਬਣਾਉਣੀ ਹੈ, ਇੱਕ ਕਮਿਊਨਿਟੀ ਹਾਲ ਬਣਾਉਣਾ ਹੈ। ਕਰ ਦਿਓ ਤਰੱਕੀ ਆ ਕੇ, ਕਰ ਦਿਓ। ਇਹ ਕਿਉਂ ਨਹੀਂ ਕਰਦੇ? ਇਹ ਜ਼ਰੂਰਤ ਹੈ ਪਿੰਡ ਵਾਲਿਆਂ ਦੀ। ਦੱਸ ਦਿਓ ਤੁਹਾਡੀ ਜ਼ਰੂਰਤ ਹੈ? ਆਹ ਖੜੇ ਪੁੱਛ ਲਓ, ਇਹ ਜ਼ਰੂਰਤ ਹੈ। ਇਹ ਇਕੱਠੇ ਵੀ ਕਰ ਲੈਣਗੇ, ਨਾਲ ਥੋੜੇ ਜੇ ਤੁਸੀਂ ਵੀ ਪਾ ਦਿਓ, ਦੇ ਦਿਓ ਐਮਐਲਏ ਸਾਹਿਬ ਇਹਨਾਂ ਨੂੰ। ਆ 250 ਏਕੜ ਦੀ ਲੋੜ ਨਹੀਂਗੀ। ਕਿਹਨਾਂ ਨੂੰ ਬਹਾਉਣਾ ਚਾਹੁੰਦੇ ਆ? ਬਾਹਰਲਿਆਂ ਨੂੰ। ਇਹਨਾਂ ਦੀ ਪਾਪੂਲੇਸ਼ਨ ਨੂੰ, ਮਤਲਬ ਇਹਨਾਂ ਨੂੰ ਮੈਜੋਰਿਟੀ ਤੋਂ ਮਾਈਨੋਰਿਟੀ ਬਣਾਉਣਾ ਹੈ, ਘੱਟ ਗਿਣਤੀ ਬਣਾਉਣਾ ਹੈ। ਆਹ ਹੈ ਤੁਹਾਡੀ ਨੀਤੀ। ਨਹੀਂ ਤਾਂ 1000 ਏਕੜ ਸੀਗੀ ਲੁਧਿਆਣੇ ਲਾਡੋ ਵਾਲੇ ਚੌਂਕ ਦੇ ਨਾਲ ਅਮਨ ਅਰੋੜਾ ਦੇ ਰਿਸ਼ਤੇਦਾਰਾਂ ਦੀ, ਉਹਨਾਂ ਨੂੰ ਤਾਂ 3 ਸਾਲ ਪਹਿਲਾਂ ਤੁਸੀਂ ਡਿਨਾਈ ਕਰਤਾ ਕਿ ਪਾਲਿਸੀ ਸਾਨੂੰ ਨਹੀਂ ਚਾਹੀਦੀ। ਆਹੀ ਪਾਲਿਸੀ ਸੀ, ਉਹ ਆਂਦੇ 80-20 ਵਾਲੀ ਪਾਲਿਸੀ ਚ ਆ ਜਾਂਦੇ ਆ। ਨਾਲੇ ਸਰਕਾਰ ਦਾ ਕੱਖ ਨਹੀਂ ਲੱਗਣਾ ਸੀ, 80% ਉਹਨਾਂ ਨੇ ਵਸਾਉਣਾ ਸੀ, ਉਹਨਾਂ ਨੇ ਸੜਕਾਂ ਬਣਾਉਣੀਆਂ ਸੀ, ਇਹਨਾਂ ਨੂੰ 20% ਮਿਲ ਜਾਣਾ ਸੀ। ਉਹਨੂੰ ਤਾਂ ਡਿਨਾਈ ਕਰਤਾ ਤੁਸੀਂ। ਹੁਣ ਸਡਨਲੀ ਉਹਨੇ 65,000 ਏਕੜ ਚਾਹੀਦੀ ਹੈ, ਕਿਉਂ? ਔਰ ਜਿਹੜਾ ਉਹਦੇ ਤੇ ਪੈਸੇ ਲੱਗਣੇ ਆ 650 ਕਰੋੜ, ਉਹ ਕੌਣ ਦੇ ਰਿਹਾ ਇਹਨਾਂ ਨੂੰ? ਇਹਨਾਂ ਕੋਲ ਤਾਂ ਤਨਖਾਹਾਂ ਦੇਣ ਨੂੰ ਪੈਸੇ ਹੈ ਨਹੀਂ। ਆ ਹੁਣੇ ਜੇ 850 ਕਰੋੜ ਲਿਆ ਇਹਨਾਂ ਨੇ।
ਕਹਿੰਦੇ ਕਰਜ਼ਾ ਕਾਫੀ ਹੋ ਗਿਆ।
ਪਤਾ ਕੀ ਆਂਦੇ, ਮੈਨੂੰ ਤਾਜਬ ਹੋਇਆ, ਸ਼ਰਮ ਆਈ ਮੈਨੂੰ। ਫਾਈਨਾਂਸ ਮਿਨਿਸਟਰ ਸਾਹਿਬ ਕਹਿ ਰਹੇ ਆ ਬਿਆਨ ਦੇ ਕੇ ਸਾਨੂੰ ਘੱਟ ਦਰਾਂ ਤੇ ਮਿਲ ਗਿਆ। ਇਹ ਪ੍ਰਾਪਤੀ ਆ ਉਹਨਾਂ ਦੀ, ਵਿਆਜ ਤੇ ਪੈਸਾ ਲੈਣਾ। ਕੋਈ ਆਂਦਾ ਹੁੰਦਾ, ਦੱਸਦਾ ਹੁੰਦਾ ਪਿੰਡਾਂ 'ਚ? ਨਹੀਂ ਦੱਸਦਾ ਕੋਈ। ਇਹ ਪ੍ਰਾਪਤੀ ਦੱਸ ਰਹੇ ਆ। ਇੱਕ ਮੈਨੂੰ ਦੱਸੋ, ਕਰਜ਼ਾ ਵਧ ਰਿਹਾ ਹੈ, ਇਹਨਾਂ ਨੂੰ ਘੱਟ ਦਰਾਂ ਤੇ ਕਿਉਂ ਮਿਲ ਗਿਆ? ਕਿਹਨੇ ਸਪੋਰਟ ਕੀਤੀ ਹੈ? ਮੈਂ ਦੱਸਦਾ, ਉਸੇ ਨੇ ਸਪੋਰਟ ਕੀਤੀ ਹੈ ਜਿਨ੍ਹਾਂ ਨੇ ਇਹਨੂੰ ਲੁਧਿਆਣਾ ਜਿੱਤਣ ਚ ਸਪੋਰਟ ਕੀਤੀ ਸੀ ਇਲੈਕਸ਼ਨ। ਜਿਹੜੇ ਇਹਨਾਂ ਨੂੰ ਆਸ਼ੀਰਵਾਦ ਦੇ ਰਹੇ ਹੈ, ਜਿਹੜੇ ਕਹਿ ਰਹੇ ਨੇ ਕਿ ਕੇਜਰੀਵਾਲ, ਸਿਸੋਦੀਆ ਤੇ ਉਹ ਸਤਿੰਦਰ ਜੈਨ, ਜਿਹੜੇ ਇਹਨਾਂ ਨੂੰ ਸੰਮਣ ਜਾਰੀ ਹੋਏ ਸੀ, ਬੇਫਿਕਰ ਹੋ ਜਾਓ, ਤੁਹਾਨੂੰ ਅੰਦਰ ਨਹੀਂ ਭੇਜਿਆ ਜਾਊਗਾ, ਆਹ ਪਾਲਿਸੀ ਲਾਗੂ ਕਰਾ ਲਓ, ਉਹ ਹੈ। ਔਰ ਉਹਨਾਂ ਦੇ ਪਿੱਛੇ ਹੋਰ ਨੇ ਜਿਹੜੇ ਕਿਸਾਨ ਆ ਪਹਿਲਾਂ ਅੰਦੋਲਨ ਚੋਂ ਲੜਿਆ, ਬਿੱਲਾਂ ਰਾਹੀਂ ਵੀ, ਭਾਰਤਮਾਲਾ ਰਾਹੀਂ ਵੀ ਤੇ ਖੱਬੇ ਸੱਜਿਓਂ ਵੀ, ਜਿਹੜੇ ਪੰਜਾਬ ਦੇ ਇਹਨਾਂ ਮਿਹਨਤਕਸ਼ ਲੋਕਾਂ ਦੀ ਜ਼ਮੀਨ ਨੱਪਣੀ ਚਾਹੁੰਦੇ ਆ, ਜਿਹੜੀ ਕਿ ਦੁਨੀਆ 'ਚ ਇਸ ਤੋਂ ਬਿਹਤਰ ਕੋਈ ਨਹੀਂ। ਇਸ ਲਈ ਇਹ ਸਾਰਾ ਕੁਝ ਸ਼ੜਯੰਤਰ ਹੋ ਰਿਹਾ ਹੈ। ਇਹ ਮੈਨੂੰ ਤੇਜਵੰਤ ਹੋਰਾਂ ਜੀ ਨੇ ਬੁਲਾਇਆ, ਸਾਰੇ ਪਿੰਡ ਦੀ ਗੱਲ ਕੀਤੀ। ਮੈਂ ਕਿਹਾ ਇਹ ਤਾਂ ਜਿੱਤ ਗਏ ਆਪਾਂ, ਕਿਉਂਕਿ ਜਦੋਂ ਪਿੰਡ ਪਿੰਡ ਲੋਕ ਜਾਗ ਪੈਣ ਨਾ, ਸਮਝੋ ਜਿੱਤ ਗਏ। ਅੱਗੇ ਕੀ ਕਰਨਾ ਉਹਦੇ ਬਾਰੇ ਸੋਚਣਾ ਹੈ।
ਅੱਗੇ ਕੀ ਕਰਨਾ? ਇੱਕ ਬੜੀ ਵਧੀਆ ਗੱਲ ਇਹਨਾਂ ਨੇ ਕਹੀ, ਉਰੇ ਆਇਓ ਜੀ ਮਾੜਾ ਜਿਹਾ। ਮੈਨੂੰ ਪਤਾ ਕੀ ਆਂਦੇ ਕੰਨ 'ਚ ਮੈਨੂੰ ਆਂਦੇ 47 ਵੇਲੇ ਜਦੋਂ ਉਜਾੜਾ ਹੋਇਆ, ਇਧਰੋਂ ਜਿਹੜੇ ਮੁਸਲਮਾਨ ਗਏ ਉਹਨਾਂ ਨੂੰ ਪਾਕਿਸਤਾਨੀਆਂ ਨੇ, ਮੁਸਲਮਾਨਾਂ ਨੇ ਸੰਭਾਲ ਲਿਆ, ਜਿਹੜੇ ਉਧਰੋਂ ਹਿੰਦੂ ਸਿੱਖ ਆਏ ਉਹਨਾਂ ਨੂੰ ਇੱਧਰਲਿਆਂ ਨੇ ਸੰਭਾਲ ਲਿਆ। ਤੇ ਜਦੋਂ ਹੁਣ ਆਪਾਂ ਇੱਥੋਂ ਉੱਜੜ ਗਏ ਫਿਰ ਕੌਣ ਸੰਭਾਲੂਗਾ? ਕਿਉਂ? ਕਿਉਂਕਿ ਜਿਹੜੇ ਇੱਧਰੋਂ ਉੱਧਰ ਗਏ ਉਹ ਵੀ ਪੰਜਾਬੀ ਸੀ, ਜਿਹੜੇ ਉਧਰੋਂ ਇੱਧਰ ਆਏ ਉਹ ਵੀ ਪੰਜਾਬੀ ਸੀ, ਤਾਂ ਪੰਜਾਬੀ ਪੰਜਾਬੀ ਨੂੰ ਸਾਂਭ ਗਿਆ। ਜੇ ਇੱਥੋਂ ਉੱਜੜ ਗਏ ਉਹਦਾ ਵਜ੍ਹਾ ਦੱਸਦਾ, ਰਾਜਸਥਾਨ ਦਾ ਕਾਨੂੰਨ ਹੈ ਤੁਸੀਂ ਉੱਥੇ ਜ਼ਮੀਨ ਨਹੀਂ ਖਰੀਦ ਸਕਦੇ, ਹਿਮਾਚਲ ਦਾ ਵੀ ਕਾਨੂੰਨ ਹੈ ਤੁਸੀਂ ਉੱਥੇ ਜ਼ਮੀਨ ਨਹੀਂ ਖਰੀਦ ਸਕਦੇ, ਕੱਲਾ Punjab 'ਚ। Punjab ਸ਼ਾਮਲਾਟ ਹੈ, ਕਿਹਨੇ ਬਣਾਉਣਾ ਸੀ? ਇਸੀ ਕਾਂਗਰਸ ਨੇ, ਇਸੀ ਅਕਾਲੀ ਬੀਜੇਪੀ ਨੇ ਜਾਂ ਆਪ ਨੇ ਬਣਾਇਆ। ਇਹ ਸਭ ਲੁਟੇਰੇ ਨੇ, ਇੱਕ ਨੰਬਰ ਦੇ ਲੁਟੇਰੇ। ਮੇਰਾ ਆਉਣ ਦਾ ਮਕਸਦ ਸਭ ਤੋਂ ਵੱਡਾ ਇਹ ਸੀ ਕਿ ਅੱਗੇ ਲਈ ਕੀ ਕਰਨਾ ਹੈ, ਅੱਗੇ ਲਈ ਜਾਗਰਤ ਕਿਵੇਂ ਹੋਣਾ ਹੈ ਔਰ ਨਾਲ ਨਾਲ ਅਵੇਅਰ ਕਿਵੇਂ ਹੋਣਾ ਹੈ ਕਿ ਕਿਹੜੀਆਂ ਮੰਗਾਂ ਤੇ ਰਾਜਨੀਤੀ ਹੋਵੇ, ਸਿਆਸਤ ਹੋਵੇ, ਕਿਹੜੇ ਬੰਦਿਆਂ ਨੂੰ ਚੁਣਿਆ ਜਾਵੇ, ਉਹਨਾਂ ਨੂੰ ਨਹੀਂ ਜਿਹੜੇ ਸਾਨੂੰ ਖਾਂਦੇ ਨੇ, ਲੁੱਟਦੇ ਨੇ ਜਾਂ ਜਿਨ੍ਹਾਂ ਦਾ ਮੋਟਿਵ ਕੁਝ ਹੋਰ ਹੈ, ਬਲਕਿ ਉਹਨਾਂ ਨੂੰ ਚੁਣੀਏ ਜੋ ਸਾਡੀ ਗੱਲ ਕਰਨ, ਕਹਿਣ ਨੂੰ ਨਹੀਂ, ਸੱਚੀ ਮੁੱਚੀ। ਔਰ ਉਹ ਗੱਲਾਂ ਪਹਿਲਾਂ ਦੱਸਣ ਡਿਟੇਲ 'ਚ, ਜਿਵੇਂ ਵੈਸਟਰਨ ਵਰਲਡ 'ਚ ਦੱਸਿਆ ਜਾਂਦਾ ਹੈ, ਔਰ ਉਹ ਲਿਖ ਕੇ ਦੇਣ, ਐਫੀਡੇਵਿਟ ਦੇਣ, ਫਿਰ ਮੰਨ ਜਿਓ ਜੀ। ਇਹ ਗੱਲ ਮੈਂ ਇਹਨਾਂ ਨੂੰ ਕਹਿਣ ਆਇਆ ਕਿ ਸਾਨੂੰ ਇਹ ਵਾਰ-ਵਾਰ ਉੱਠਣਾ ਕਿਉਂ ਪੈਂਦਾ ਹੈ, ਕਿਉਂਕਿ ਆ ਸੋ ਕਾਲਡ ਸਾਡੇ ਹੀ ਸੀ ਜਿਹੜੇ ਪੁਲਿਸ ਜ਼ਬਰ ਵੀ ਕਰਦੇ ਨੇ, ਜਿਹੜੇ ਐਡਮਿਨਿਸਟ੍ਰੇਟਿਵ ਜ਼ਬਰ ਸਿਵਲ ਵਾਲਾ ਵੀ ਕਰਦੇ ਨੇ, ਜਿਹੜੇ ਸਾਡੀਆਂ ਜ਼ਮੀਨਾਂ ਵੀ ਖੋਹਦੇ ਨੇ। ਉਹ ਰੰਗ ਬਦਲ ਜਾਂਦਾ, ਕਿਤੇ ਕਾਂਗਰਸੀ ਹੁੰਦਾ, ਕਿਤੇ ਆਪ ਹੁੰਦਾ, ਕਿਤੇ ਬੀਜੇਪੀ ਅਕਾਲੀ ਹੁੰਦਾ। ਅਸੀਂ ਉਹ ਚਾਹੁੰਦੇ ਆ, ਰੰਗ ਕਿਹੜਾ ਮਰਜ਼ੀ ਹੋਵੇ, ਜਿਹੜਾ ਸਾਡੀ ਗੱਲ ਕਰੇ। ਇਸ ਲਈ ਆਏ ਆ, ਮੇਨ ਮੋਟਿਵ ਆ ਹੈ। ਵਰਨਾ ਆ ਤੁਸੀਂ ਵੇਖੋ ਬੋਰਡ ਲਾਇਆ ਇਹਨਾਂ ਨੇ, ਇਹਨਾਂ ਨੂੰ ਵੀਡੀਓ ਦਾ ਫੋਨ ਆਇਆ, ਆਂਦਾ ਜੀ ਬੋਰਡ ਲਾ ਦਿਓ। ਮੈਂ ਕਿਹਾ ਇੱਕੋ ਗੱਲ ਉਹਨਾਂ ਨੂੰ ਕਿਹੋ ਜੇ ਤੇਜਵੰਤ ਜੀ ਕਿ ਲਿਖ ਕੇ ਆਰਡਰ ਕਰ, ਇਹ ਲਿਖ ਕੇ ਕਰ। ਜਿਹੜਾ ਤੂੰ ਲਿਖ ਕੇ ਨਹੀਂ ਕਰ ਸਕਦਾ ਫਿਰ ਤੂੰ ਆਫੀਸਰ ਕਿਹੜਾ ਹੈ? ਅੱਗੇ ਤੋਂ ਜੇ ਕਰੇ ਨਾ ਜੀ, ਆਵਾਜ਼ ਵੀ ਟੇਪ ਕਰਿਓ ਜੀ। ਮੈਂ ਸਾਰੇ ਆਫੀਸਰਾਂ ਨੂੰ ਤੁਹਾਡੇ ਇਹਦੇ ਰਾਹੀਂ ਕਹਿ ਦੇਣਾ ਚਾਹੁੰਦਾ, ਇਹ ਭੱਜ ਜਾਣਾ ਦਿੱਲੀ ਵਾਲਿਆਂ ਨੇ, ਇਹਨਾਂ ਨੇ ਨਹੀਂ ਥਿਉਣਾ, ਫਿਰ ਤੁਸੀਂ ਹੋਵੋਗੇ ਤੇ ਲੋਕ ਹੋਣਗੇ, ਤੁਹਾਡੇ ਤੇ ਹੀ ਕੇਸ ਬਣਨਗੇ। ਆ ਜਿਵੇਂ ਪਹਿਲੇ ਪੁਲਿਸ ਵਾਲਿਆਂ ਤੇ ਬਣ ਰਹੇ ਜਿਨ੍ਹਾਂ ਨੇ ਧੱਕੇ ਕੀਤੇ ਸੀ, ਯਾਦ ਰੱਖ ਲਿਓ ਜੀ।
ਕਹਿੰਦੇ ਲਾਲਜੀਤ ਭੁੱਲਰ ਉਹਨਾਂ ਦਾ ਇੱਕ ਬਿਆਨ ਆਇਆ, ਕਹਿੰਦੇ ਕਿਸਾਨ ਖੁਸ਼ੀ-ਖੁਸ਼ੀ ਆਪਣੀ ਜ਼ਮੀਨ ਸਾਨੂੰ ਦੇ ਰਹੇ ਨੇ, ਕਹਿੰਦੇ ਕੋਈ ਧੱਕਾ ਨਹੀਂ ਕਰ ਰਹੇ ਅਸੀਂ, ਜਿਹੜੇ ਦੇਣਾ ਚਾਹੁੰਦੇ ਨੇ ਕਿਸਾਨ ਉਹੀ ਦੇਣ, ਪਰ ਕਿਸਾਨ ਫਿਰ ਵੀ ਸਾਨੂੰ ਖੁਸ਼ੀ-ਖੁਸ਼ੀ ਦੇ ਰਹੇ ਨੇ, ਪਰ ਵਿਰੋਧ ਹਰ ਜਗ੍ਹਾ ਹੋ ਰਿਹਾ।
ਕਿਹੜੇ ਦੇ ਰਹੇ ਆ ਉਹਨਾਂ ਨੂੰ ਤਾਂ ਦੱਸ ਤਾਂ ਦਿਓ। ਉਹ ਜਿਹੜਾ ਅਮਨ ਅਰੋੜਾ ਦਾ ਰਿਸ਼ਤੇਦਾਰ ਉਹ ਦੇ ਰਿਹਾ, ਉਹਦਾ ਨਾਂ ਨਹੀਂ ਮੈਂ ਲੈਂਦਾ, ਚੰਗਾ ਨਹੀਂ ਹੋਊਗਾ, 1000 ਏਕੜ ਉਹਦੀ। ਇਹ ਲਾਲਜੀਤ ਭੁੱਲਰ ਜੀ ਨੂੰ ਕਹੋ ਆਪਦੇ 92 93 ਹੋਰਾਂ ਨੂੰ ਇਕੱਠੇ ਕਰੋ, ਤੁਸੀਂ ਸਾਰੇ ਦੇ ਦਿਓ ਪਹਿਲਾਂ, ਤੁਸੀਂ ਤਰੱਕੀ ਕਰ ਲਓ। ਵੈਸੇ ਵੀ ਤੁਸੀਂ ਤਰੱਕੀਆਂ ਤਾਂ ਕਰ ਹੀ ਲਈਆਂ। ਮੈਂ ਤੁਹਾਡੇ ਵਿਆਹਾਂ ਦੀ ਗੱਲ ਨਹੀਂ ਕਰੂੰਗਾ, ਤੁਹਾਡੀਆਂ ਕੋਠੀਆਂ ਵਧੀਆ ਕਿ ਨਹੀਂ, ਤੁਹਾਡੀ ਜਾਇਦਾਦ ਵਧੀਆ ਕਿ ਨਹੀਂ, ਥੋੜੀ ਜਿਹੀ ਹੋਰ ਕਰ ਲਓ।
ਤੇ ਜਿਹੜੀ ਦੂਜੀ ਵਧੀ ਸੀ ਉਹਦੀ ਗਿੱਦੜ ਸਿੰਗੀ ਸਾਨੂੰ ਵੀ ਦੇ ਦਿਓ, ਅਸੀਂ ਵੀ ਵਧਾ ਲਈਏ। ਇਹ ਸਭ ਕੀ ਹੋ ਰਿਹਾ ਹੈ? ਹੁਣ ਜਿਵੇਂ ਆ ਰੋਪੜ ਵਾਲਾ ਰੁਕੋ ਕਿ ਰੋਪੜ ਵਾਲੇ ਵੀ ਬਹੁਤ ਸਾਰੇ ਬੰਦੇ ਆਏ ਨੇ ਆਸੇ, ਇਹਨਾਂ ਨੇ ਦੱਸਿਆ ਜੀ ਸਾਡੇ ਵਾਲਾ ਐਮਐਲਏ ਬੋਲਣ ਲੱਗ ਗਿਆ ਹੁਣ। ਹਾਂ, ਨਹੀਂ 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 ਨਹੀਂ, ਇਹ ਗੱਲ ਤਾਂ ਮੈਂ ਲੋਕਾਂ ਨਾਲ ਹੈ, ਬੋਲਣ ਲੱਗ ਗਿਆ। ਮੈਨੂੰ ਆਂਹਦੇ ਕਿਉਂ ਬੋਲਣ ਲੱਗ ਗਿਆ ਸਡਨਲੀ? ਮੈਂ ਕਿਹਾ ਬਦਲਣਗੇ ਹੁਣ, ਫਿਰ ਕਹਿਣਗੇ ਸਾਡੇ ਪਾਰਟੀ 'ਚ ਵਿਰੋਧ ਹੋਇਆ। ਉਹਨਾਂ ਨੇ ਕਿਹਾ ਨਹੀਂ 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 ਯਾਰ, ਇਹ ਲੋਕ ਪੱਕੀ ਨਹੀਂ, ਇਹਨੂੰ ਬਦਲ ਦਈਏ।
ਮਲਵਿੰਦਰ ਸਿੰਘ ਕੰਗ ਉਹਨਾਂ ਨੇ ਵੀ ਇੱਕ ਪੋਸਟ ਪਾਈ ਸੀ, ਉਹ ਕਹਿੰਦੇ ਡਿਲੀਟ ਕਰ ਦਿੱਤੀ ਗਈ,
ਉਹਦਾ ਤਾਂ ਚਲੋ ਟਵੀਟ ਕਰ ਇਹਨਾਂ ਨੇ ਡਿਲੀਟ ਕਰਤਾ ਨਾ। ਕਮਾਲ ਦੀ ਗੱਲ ਹੈ, ਫੇਸਬੁੱਕ ਤੇ ਰਹਿਣ ਤਾਂ ਐਕਸ ਤੋਂ ਡਿਲੀਟ ਕਰਤਾ, ਮਤਲਬ ਟਵਿੱਟਰ ਵੀ ਡਿਲੀਟ ਕਰਤਾ ਹਨਾ, ਇਸ ਤੇ ਰਹਿਣ ਦਾ।
ਐਕਸ ਤੋਂ ਡਿਲੀਟ ਕਰ ਦਿੱਤੀ।
ਹੁਣ ਮੈਨੂੰ ਦੱਸੋ ਵੀ ਇਹ ਗੇਮ ਵੇਖੋ ਇਹਨਾਂ ਦੀ ਕੀ ਹੈ। ਹੁਣ ਫਾਈਨਲੀ ਇਹਨਾਂ ਨੇ ਕੀ ਕਰਨਾ, ਕੀ ਹੈ ਨਾ, ਇਹ ਕਾਰਨ ਹੈ। ਅਸੀਂ ਤਾਂ ਬੜੇ ਵਾਰੀ ਵੇਖ ਚੁੱਕੇ, ਮੱਤੇਵਾੜਾ ਵੇਲੇ ਹੋਇਆ, ਜੀਰਾ ਫੈਕਟਰੀ ਵੇਲੇ ਹੋਇਆ, ਮੁੱਦਕੀ ਮੋਰਚੇ ਵੇਲੇ ਹੋਇਆ, ਯੂਨੀਵਰਸਿਟੀ ਵੇਲੇ ਹੋਇਆ। ਇਹ ਨਾ ਜਲਦੀ ਬਦਲ ਜਾਂਦੇ ਨੇ ਜਦੋਂ ਲੋਕ ਉਲਟ ਹੁੰਦੇ ਨੇ, ਉਹਨਾਂ ਦਾ ਰੌਲਾ ਪੈ ਗਿਆ, ਬਦਲ ਜਾਓ। ਐਤਕੀ ਜਲਦੀ ਨਹੀਂ ਬਦਲ ਰਹੇ, ਅੜੇ ਹੋਏ ਆ, ਕਿਉਂਕਿ ਪਿਛਲਾ ਆਸ਼ੀਰਵਾਦ ਹੈ, ਪਿਛਲਾ ਆਸ਼ੀਰਵਾਦ ਹੈ, ਡਰੀ ਨਾ, ਪੈਸੇ ਹੀ ਵਾਧੂ, ਔਰ ਡਰ ਵੀ ਹੈ ਕਿ ਜੇ ਅਸੀਂ ਬਦਲ ਗਏ ਸਾਨੂੰ ਅੰਦਰ ਸੁੱਟ ਦੇਣਗੇ ਚੱਕ ਕੇ। ਇਸੇ ਲਈ ਮੁੱਖ ਮੰਤਰੀ ਛੱਡ ਗਿਆ, ਕਿਤੇ ਹਾਊਸਿੰਗ ਦਾ ਛੱਡਿਆ ਉਹਨੇ, ਇੱਥੇ ਛੱਡ ਗਿਆ। ਆਂਹਦਾ ਨਹੀਂ ਮੈਂ ਨਹੀਂ ਸਾਈਨ ਕਰਨੇ। ਹਾਊਸਿੰਗ ਚੇਅਰਮੈਨ ਚੀਫ ਸੈਕਟਰੀ ਨੂੰ ਬਣਾਤਾ, ਚੀਫ ਸੈਕਟਰੀ ਨੇ ਕਮੇਟੀ ਬਣਾ ਲਈ ਨਾਲ, ਆਂਹਦੇ ਜਿਵੇਂ ਮੈਂ ਸਾਈਨ ਤਾਂ ਕਰੂੰਗਾ ਜੇ ਕੈਬਨਿਟ ਰੈਕਮੈਂਡ ਕਰੂਗੀ, ਮਤਲਬ ਐਜ਼ ਕੈਬਨਿਟ ਰੈਕਮੈਂਡਡ ਉਹਨੇ ਸਾਈਨ ਕਰਤਾ। ਇਹਦਾ ਮਤਲਬ ਦੋਸ਼ੀ ਉਹ ਵੀ ਨਹੀਂ। ਜਦੋਂ ਕੱਲ ਨੂੰ ਸਕੈਮ ਬਣੂਗਾ ਤਾਂ ਦੋਸ਼ੀ ਕੌਣ ਰਹੇਗਾ? ਕੈਬਨਿਟ। ਕੈਬਨਿਟ ਦੀ ਕਿਸੇ ਵੀ ਪਾਲਿਸੀ ਤੇ ਹਾਈ ਕੋਰਟਾਂ ਦਾ ਅਸੀਂ ਦਖਲ ਨਹੀਂ ਦੇਵਾਂਗੇ। ਤਾਂ ਮਤਲਬ ਹੁਣ ਇਸ ਲੁੱਟ ਦਾ ਕੋਈ ਜ਼ਿੰਮੇਦਾਰ ਨਹੀਂ ਬਣ ਰਿਹਾ, ਕਿਉਂਕਿ ਡਰ ਵੀ ਰਹੇ ਨੇ ਕਿ ਕੱਲ ਨੂੰ ਕੇਸ ਬਣਨਗੇ। ਤੁਸੀਂ ਵੇਖੋ ਤਾਂ ਇਹਨਾਂ ਦੀ ਇੱਕ ਇੱਕ ਹਰਕਤ ਵੇਖ ਲਓ, ਛੱਡੋ ਅਸੀਂ ਕੀ ਕਹਿੰਦੇ ਆ, ਇਹਨਾਂ ਨੇ ਜੋ ਕਰ ਰਹੇ ਨੇ ਵੇਖ ਲਓ, ਤੁਹਾਨੂੰ ਆਪੇ ਪਤਾ ਲੱਗ ਜੂ ਕਿ ਕੀ ਹੈ ਕਾਰਨ। ਇਹ ਦੱਸ ਕਿਉਂ ਨਹੀਂ ਰਹੇ ਕਿ ਵਸਾਉਣਾ ਕਿਹਨੂੰ ਹੈ, ਇਹ ਦੱਸ ਦਿਓ ਬਸ, ਇੰਨੀ ਗੱਲ ਦੱਸ ਦਿਓ। ਡਿਮਾਂਡ ਸਰਵੇ ਹੁੰਦਾ ਹੈ ਨਾ, ਡਿਮਾਂਡ ਹੈ ਕਿ ਨਹੀਂ ਹੈ, ਤੇ ਜੇ ਹੈ ਤਾਂ ਡਿਮਾਂਡ ਕਿੰਨਾਂ ਦੀ ਹੈ, ਉਹ ਦੱਸ ਦਿਓ ਮਾੜਾ ਜਿਹਾ, ਸਾਨੂੰ ਵੀ ਤਾਂ ਪਤਾ ਲੱਗੇ। ਅਸੀਂ ਤਾਂ ਪਿੰਡਾਂ 'ਚ ਜਾਂਦੇ ਆ, ਜਿੰਦਰੇ ਲੱਗੇ ਹੋਏ ਨੇ, ਬੰਦੇ ਬਾਹਰ ਨੇ, ਬਜ਼ੁਰਗ ਇੱਥੇ ਨੇ, ਉਹ ਰੌਲਾ ਪਾਈ ਜਾਂਦੇ, ਉਹ ਵਾਪਸ ਆ ਜਾਓ, ਇੱਕ ਇੱਕ ਮੁੰਡਾ ਉਹ ਵੀ ਬਾਹਰ, ਇਹ ਆਂਦੇ ਹੋਰ ਵਸਾਉਣੇ ਆ। ਕਿਹਦੀ ਚਾਲ ਹੈ ਇਹਦੇ ਪਿੱਛੇ? ਕੋਈ ਤਾਂ ਗੇਮ ਹੈ, ਉਸ ਗੇਮ ਦੇ ਬਾਰੇ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਦੱਸਣ ਦੀ ਕਰ ਰਹੇ ਹਾਂ। ਉਹਦੀ ਸਮੈਲ ਇਹਨਾਂ ਨੂੰ ਵੀ ਆ ਗਈ ਹੈ, ਇਹ ਤਾਂ ਹੀ ਬੋਲ ਰਹੇ ਨੇ। ਅਸੀਂ ਥੋੜਾ ਜਿਹਾ ਹੋਰ ਉਹਨਾਂ ਨੂੰ ਸ਼ਬਦ ਦੇ ਨਾਲ ਮਿਲ ਕੇ ਗੱਲ ਕਰ ਰਹੇ ਹਾਂ, ਜਿਵੇਂ ਉਹਨਾਂ ਨੇ ਕੋਈ ਦੱਸਤੀ, ਅਸੀਂ ਕੋਈ ਦੱਸਤੀ, ਰਲਾ ਕੇ 2 ਦੀਆਂ 4, 4 ਦੀਆਂ 8 ਕਰ ਰਹੇ ਹਾਂ। ਪਰ 8 ਦਾ ਨਤੀਜਾ ਇਹ ਕੱਢਣਾ ਚਾਹ ਰਹੇ ਹਾਂ ਕਿ ਅੱਗੇ ਤੋਂ ਇਹੋ ਜਿਹੀ ਕੋਈ ਰਾਜਨੀਤੀ ਨਾ ਹੋਵੇ, ਇਹੋ ਜਿਹੀ ਕੋਈ ਸਿਆਸਤ ਨਾ ਹੋਵੇ ਕਿ ਸਾਨੂੰ ਉਜਾੜਨ ਲਈ ਕੁਰਸੀਆਂ ਤੇ ਬਹਿ ਜਾਣ। ਹੁਣ ਅਸੀਂ ਲਿਖ ਕੇ ਲਈਏ ਕਿ ਆਹ 30 ਤੋਂ 35 ਮੁੱਦੇ ਨੇ, ਇਹਦਾ ਰੋਡ ਮੈਪ ਦੇ, ਰੋਡ ਮੈਪ ਮੈਨੂੰ ਦੱਸੋ, ਜ਼ਮੀਨ ਹਿਮਾਚਲ ਵੀ, ਰਾਜਸਥਾਨ ਵੀ, ਕਿਤੇ ਨਹੀਂ ਆਪਾਂ ਖਰੀਦ ਸਕਦੇ, Punjab 'ਚ ਕਿਉਂ ਖਰੀਦ ਰਹੇ ਹਾਂ? ਕਿਤੇ ਵੀ ਡੋਮਿਸਾਈਲ ਦਾ ਸਰਟੀਫਿਕੇਟ ਮਿਲ ਰਿਹਾ 10-10 15-15 ਸਾਲ ਬਾਅਦ। ਸਾਡੇ ਕੋਲ ਹੋਰ ਛੱਡੋ, ਬਿਹਾਰ ਨੇ ਕਹਿਤਾ ਤੇਜਸਵੀ ਯਾਦਵ ਨੇ ਕਿ ਇੱਥੇ ਨਹੀਂ ਆਉਣਾ ਚਾਹੀਦਾ, ਇੱਥੇ ਸਿਰਫ ਡੋਮਿਸਾਈਲ ਰਹੂਗਾ। ਯਾਰ Punjab ਕਿਉਂ ਨਹੀਂ ਕਹਿ ਰਿਹਾ, ਜਿਹੜਾ ਸਭ ਤੋਂ ਵੱਡਾ ਵਿਕਟਮ ਹੈ, ਜਿਹਦੀ ਡੈਮੋਗ੍ਰਾਫੀ ਆਲਮੋਸਟ ਚੇਂਜ ਹੋ ਚੱਲੀ ਹੈ। 2011 ਦੇ ਸੈਂਸਸ 1 ਕਰੋੜ 40 ਲੱਖ ਲਿਖਿਆ ਸੀ ਇਹਨਾਂ ਨੇ ਬਾਹਰਲੇ, ਤੇ ਹੁਣ ਤਾਂ ਸਾਥੋਂ ਵੱਧ ਗਏ ਹੋਣੇ ਆ। ਹਜੇ ਬਹੁਤ ਵੱਡਾ ਰੌਲਾ ਪੈਣਾ, ਮੈਂ ਤੁਹਾਨੂੰ ਪਹਿਲਾਂ ਦੱਸ ਰਿਹਾ, ਅਗਲੇ ਸਾਲ ਜਾ ਕੇ ਇਲੈਕਸ਼ਨਾਂ ਤੋਂ ਪਹਿਲਾਂ, ਜਦੋਂ Punjab 'ਚ ਬੇਹੱਦ ਬਾਹਰਲਿਆਂ ਦੀਆਂ ਵੋਟਾਂ ਮਿਲਣਗੀਆਂ ਤੁਹਾਨੂੰ, ਜਿਹੜੇ ਕੋਸ਼ਿਸ਼ ਕਰਨਗੇ ਕਿ ਤੁਹਾਡੀ ਮੈਜੋਰਿਟੀ ਦਾ ਰਿਪਰੈਜ਼ੈਂਟੇਟਿਵ ਉੱਥੇ ਨਾ ਬੈਠੇ ਬਲਕਿ ਉਹਨਾਂ ਦਾ ਰਿਪਰੈਜ਼ੈਂਟੇਟਿਵ ਬੈਠੇ, ਤਾਂ ਫਿਰ ਉਹ ਆਹ ਤਾਂ ਕੁਛ ਵੀ ਨਹੀਂ ਜੋ ਇਸ ਤੋਂ ਅੱਗੇ ਕਰਨ ਵਾਲੇ ਨੇ, ਜਿਹਦੀ ਲੜਾਈ ਦੀ ਮੈਂ ਗੱਲ ਕਰ ਰਿਹਾ, ਫਿਰ ਉਹ ਹੋਊਗਾ।
ਪਿਛਲੇ ਦਿਨੀ ਭਗਵੰਤ ਸਿੰਘ ਮਾਨ ਇੱਥੋਂ ਤਕਰੀਬਨ 5 ਤੋਂ 7 ਕਿਲੋਮੀਟਰ ਦਾ ਇਹ ਪਿੰਡ ਪੈਂਦਾ ਹੈ, ਉਟਾਲਾਂ ਦੇ ਵਿੱਚ ਪਹੁੰਚਦੇ ਨੇ, ਪਰ ਬਾਲਿਓਂ ਪਿੰਡ ਦੇ ਵਿੱਚ ਨਹੀਂ ਪਹੁੰਚੇ।
ਇਹ ਗਏ ਹੁਣ, ਗਏ ਸੀ ਤੁਸੀਂ ਉੱਥੇ? ਵੜਨ ਹੀ ਨਹੀਂ ਦਿੰਦੇ।
ਉੱਥੇ ਮੀਡੀਆ ਵੀ ਲੋੜ ਨਹੀਂ ਸੀ।
ਹੁਣ ਮੈਨੂੰ ਦੱਸੋ,
ਐਮਐਲਏ ਸਾਹਿਬ ਦੀ ਪੀ ਦੇ ਮੋਟਰ ਤੇ ਬਹਿ ਕੇ ਮੁੜ ਗਿਆ ਗਏ ਜੀ। ਐਮਐਲਏ ਸਾਹਿਬ ਦੀ ਪੀ ਦੀ ਮੋਟਰ ਤੇ ਬਹਿ ਕੇ ਮੁੜ ਗਿਆ ਗਏ।
ਅੱਛਾ, ਇਹ ਉਹ ਸੀ ਜਿੱਥੇ ਆਂਦਾ ਸੀ ਆਹ ਵੇਖੋ ਕਿਸਾਨ ਬੈਠੇ
ਹਾਂਜੀ ਹਾਂਜੀ ਉਹ ਕਿਸਾਨ ਉਹ ਸੀ ਜੀ ਜਿਨ੍ਹਾਂ ਦੀ ਮੋਟਰ ਨੇ ਗ੍ਰਿਪ ਕੱਢੇ ਤੇ ਮੋਟਰ ਚੱਲ ਪੈਂਦੀਆਂ ਨੇ।
ਆ। ਸੁਣਿਆ ਬਿਆਨ ਜਿਹੜਾ ਇਹ ਉਹਨਾਂ ਨੇ ਦਿੱਤਾ ਸੀਗਾ। ਇੱਕ ਹੋਰ ਵੇਖੋ ਕਮਾਲ, ਭਗਵੰਤ ਮਾਨ, ਤੁਸੀਂ ਪੱਤਰਕਾਰ ਹੋ, ਤੁਹਾਨੂੰ ਤਾਂ ਪਤਾ ਹੋਊਗਾ, ਪੱਤਰਕਾਰਾਂ ਨੂੰ ਭਾਲਦਾ ਫਿਰਦਾ ਹੁੰਦਾ ਸੀ ਕਿਉਂਕਿ ਉਹਨੂੰ ਬੋਲਣ ਦੀ ਬਹੁਤ ਆਦਤ ਹੈ। ਹੁਣ ਪੱਤਰਕਾਰਾਂ ਨੂੰ ਵੇਖ ਕੇ ਭੱਜ ਜਾਂਦੇ ਆ। ਕਿਤੇ ਪੱਤਰਕਾਰ ਮਨਾ ਹੁੰਦੇ? ਕਿਉਂ ਮਨਾ ਹੁੰਦੇ ਆ? ਕਿ ਤੁਸੀਂ ਕੋਈ ਸਵਾਲਾਂ ਦਾ ਜਵਾਬ ਨਹੀਂ ਦੇਣਾ ਚਾਹੁੰਦੇ, ਵਰਨਾ ਤੁਸੀਂ ਤਾਂ ਬਹੁਤ ਮੁਖਰ ਸੀ, ਬਹੁਤ ਬੋਲਦੇ ਸੀ, ਔਰ ਜੇ ਤੁਸੀਂ ਸੱਚੇ ਹੋ ਤਾਂ ਬੋਲਦੇ ਹੋ। ਹੋਰ ਛੱਡ, ਇਹਨਾਂ ਨੂੰ ਪੁੱਛਿਓ ਜੇ ਕਿਤੇ, ਪਰ ਪੁੱਛਣਾ ਕਿੱਥੇ ਹੈ, ਕਿ ਹਾਊਸਿੰਗ ਡਿਪਾਰਟਮੈਂਟ ਦੇ ਚੇਅਰਮੈਨ ਤੋਂ ਭਗਵੰਤ ਮਾਨ ਪਾਸੇ ਕਿਉਂ ਹੋ ਗਿਆ? ਇਹ ਸਾਰੇ ਪੁੱਛ ਵੀ ਨਹੀਂ ਰਹੇ, ਮੈਂ ਪੁੱਛ ਰਿਹਾ ਗੱਲ। ਹੁਣ ਪੁੱਛਣ ਲੱਗੇ ਨੇ ਥੋੜਾ ਥੋੜਾ, ਕਿਉਂ ਪਾਸੇ ਹੋ ਗਿਆ ਹੈ? ਜੇ ਐਡੀ ਵਧੀਆ ਪਾਲਿਸੀ ਹੈ, ਉਹ ਉਹਦਾ ਚੇਅਰਮੈਨ ਕਿਉਂ ਨਹੀਂ ਰਹਿਣਾ ਚਾਹੁੰਦਾ? ਔਰ ਸੈਕੰਡ ਲੇਅਰ ਹੈ ਬਾਈ ਜੀ, ਐਗਜ਼ੈਕਟਿਵ ਲੇਅਰ ਆਂਦੀ ਹੈ, ਉਹਦਾ ਚੇਅਰਮੈਨ ਜਾਂ ਉਹਦਾ ਹੈੱਡ ਆਲਰੇਡੀ ਚੀਫ ਸੈਕਟਰੀ ਹੁੰਦਾ। ਤੀਜੀ ਲੇਅਰ ਹੁੰਦੀ ਹੈ, ਉਹਦਾ ਮੁੱਖ ਮੰਤਰੀ ਹੁੰਦਾ, ਉਹ ਸੇਮ ਸੈਕੰਡ ਵਾਲੇ ਨੂੰ ਤੀਜੇ ਦਾ ਬਣਾਤਾ। ਤੇ ਜਿਹੜਾ ਕੋ ਚੇਅਰਮੈਨ ਹੈ ਉਹ ਹਾਊਸਿੰਗ ਮਿਨਿਸਟਰ ਹੋਊਗਾ, ਜਿਹੜਾ ਪ੍ਰੋਟੋਕਾਲ ਵਾਈਜ਼ ਬਹੁਤ ਵੱਡਾ ਘਪਲਾ, ਜਦ ਕਿ ਉਹ ਉੱਪਰ ਹੁੰਦਾ ਪ੍ਰੋਟੋਕਾਲ ਵਾਈਜ਼। ਇਹ ਸਾਰਾ ਕੁਝ ਕਿਉਂ ਹੋ ਰਿਹਾ ਹੈ? ਕੀ ਕਾਰਨ ਹੈ? ਔਰ ਪਾਲਿਸੀ ਤੱਕ ਨਹੀਂ ਪੜ੍ਹੀ ਜਾ ਰਹੀ, ਨਾ ਮੁੱਖ ਮੰਤਰੀ ਤੋਂ ਜਾਂ ਮਿਨਿਸਟਰ ਤੋਂ, ਚੀਫ ਸੈਕਟਰੀ ਫੜ ਕੇ ਪੜ੍ਹ ਰਿਹਾ।
ਹਿੰਦੀ ਜਾਂ ਪਾਣੀ ਬੜੀ ਆ ਰਹੀ
ਨਹੀਂ ਲਿਖੀ ਨਹੀਂ ਇਹਨਾਂ ਨੇ, ਬਣਾਈ ਨਹੀਂ ਇਹਨਾਂ ਨੇ, ਪਤਾ ਹੀ ਨਹੀਂ ਇਹਨਾਂ ਨੂੰ। ਔਰ ਮੈਂ ਇੱਕ ਹੋਰ ਇਸ ਤੋਂ ਅਗਲੀ ਗੱਲ ਆਣਾ ਹੈ, ਛੱਡੋ ਪਾਲਿਸੀ ਦੀਆਂ ਗੱਲਾਂ, ਮੈਂ ਆਣਾ ਹੈ ਇਹ ਸਿੱਧਾ ਵੀ ਕਹਿਣ ਤੁਹਾਨੂੰ 40 ਕਰੋੜ ਦੇਵਾਂਗੇ, ਕੀ ਅਸੀਂ ਆਪਦੀ ਮਿੱਟੀ ਛੱਡ ਜਾਂਗੇ, ਆਪਦੀ ਮਾਂ ਵੇਚ ਦਿਆਂਗੇ? ਆ ਫਲਸਤੀਨ ਦਾ ਵੇਖ ਰਹੇ ਹੋ ਨਾ, ਤਬਾਹ ਸ਼ਹਿਰ ਦੇ ਉੱਤੇ ਵੀ ਬੰਬ ਸਿੱਟੇ ਜਾ ਰਹੇ ਨੇ ਕਿ ਭੱਜ ਜਾਣ। ਉਹਨਾਂ ਦੇ ਬੱਚੇ ਵਿਲਕ ਰਹੇ ਨੇ, ਐਨ ਹੱਡੀਆਂ ਪਤਲੀਆਂ ਹੋ ਗਈਆਂ, ਫਿਰ ਵੀ ਉਹ ਜ਼ਮੀਨ ਨਹੀਂ ਛੱਡ ਰਹੇ। ਉਹ ਆਂਹਦੇ ਜੇ ਇਹ ਨਾ ਰਹੀ ਤਾਂ ਅਸੀਂ ਵੀ ਨਹੀਂ ਗਏ। ਇੰਨੀ ਕੁ ਜ਼ਮੀਨ ਲਈ ਇੰਨਾ ਕਤਲੇਆਮ ਹੋ ਗਿਆ, ਬੱਚੇ ਹੀ ਪਤਾ ਨਹੀਂ ਹਜ਼ਾਰਾਂ ਮਾਰਤੇ। ਬੱਚੇ ਮਾਰਤੇ ਮੈਂ ਇਸ ਲਈ ਕਹਿ ਰਿਹਾ ਕਿ ਉਹ ਸਭ ਤੋਂ ਅਖੀਰਲੀ ਲਾਈਨ 'ਚ ਹੁੰਦੇ ਨੇ। ਬਾਵਜੂਦ ਉਸ ਦਾ ਉਹਨਾਂ ਨੇ ਜ਼ਮੀਨ ਨਹੀਂ ਛੱਡੀ। ਅਮਰੀਕਾ ਨੇ ਧਮਕੀਆਂ ਦੇਤੀਆਂ, ਇਜ਼ਰਾਈਲ ਅਸੀਂ ਛਾਂ ਕਰ ਦਿਆਂਗੇ ਜਹਾਜ਼ਾਂ ਦੀ। ਤਹਿਰਾਨ 'ਚ ਉਹਨਾਂ ਲੋਕਾਂ ਨੇ ਇਕੱਠੇ ਹੋ ਕੇ ਕਿਹਾ ਆਹ ਖੜੇ ਆ, ਬਦਲ ਕੇ ਭਜਾ ਕੇ ਵਿਖਾਓ। ਤੇ ਅਸੀਂ ਹੁੰਦੀ ਸੁੰਦੀ ਜ਼ਮੀਨ ਕਰੋੜਾਂ 'ਚ ਜਾਂ ਕਿੰਨੇ ਅਰਬਾਂ 'ਚ ਵੀ ਇਹਨਾਂ ਨੂੰ ਦੇ ਕੇ ਚਲੇ ਜਾਵਾਂਗੇ, ਤਾਂ ਫਿਰ ਜਾਵਾਂਗੇ ਕਿੱਥੇ? ਜਾਵਾਂਗੇ ਕਿੱਥੇ? ਕਿਹੜੀ ਜਗ੍ਹਾ ਢੋ ਮਿਲੂ ਸਾਨੂੰ? ਜੂਇਸ਼ ਯਹੂਦੀ ਸਭ ਤੋਂ ਅਮੀਰ ਤੇ ਸਭ ਤੋਂ ਸਿਆਣੀ ਕੌਮ ਸੀ। 4 ਵਾਰੀ ਜੈਨੋਸਾਈਡ ਹੋਇਆ ਹੈ, ਨਸਲ ਕੁਸ਼ੀ ਹੋਈ ਹੈ ਉਹਨਾਂ ਦੀ, ਹਿਟਲਰ ਤੋਂ ਪਹਿਲਾਂ ਵੀ ਹੋਈ ਹੈ। ਫਿਰ ਜਦੋਂ ਉਹਨਾਂ ਨੂੰ ਇਜ਼ਰਾਈਲ ਮਿਲਿਆ ਤਾਂ ਰੁਕੀ ਹੈ। ਤੇ ਅਸੀਂ ਆਪਦੀ ਹੁੰਦੀ ਜ਼ਮੀਨ ਛੱਡਤੀ ਤਾਂ ਸਾਡੇ ਨਾਲ ਨਹੀਂ ਹੋਊਗਾ। Punjab 'ਚ ਤਾਂ ਨਹੀਂ ਹੋਈ ਸੀ, ਦਿੱਲੀ 'ਚ ਹੋ ਗਈ ਸੀ। ਹੁਣ ਤਾਂ ਮੰਨ ਗਏ ਨੇ ਜੈਨੋਸਾਈਡ ਹੀ ਸੀ ਉਹ। ਅਸੀਂ ਆਪਦਾ Punjab ਛੱਡੀ ਜਾਂਦੇ ਹਾਂ ਔਰ Punjab 'ਚ ਲੜੀ ਵੀ ਜਾਂਦੇ ਹਾਂ। ਆਹ ਹਿੰਦੂ ਹੈ, ਆਹ ਸਿੱਖ ਹੈ, ਆਹ ਖੜਾ ਸਾਡੇ ਨਾਲ ਹਿੰਦੂ ਵੀਰ, ਰੋਪੜ ਦੇ ਵਿੱਚ ਸਭ ਤੋਂ ਅੱਗੇ ਹੈ, ਨਾਲ ਲੱਗਿਆ ਹੋਇਆ ਇਹਨਾਂ ਦੇ। ਇਹ ਹੈ Punjab, ਇਹ ਹੈ Punjab ਦੀ ਤਾਸੀਰ। ਇਸੇ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਕਿ ਜੇ ਕੋਈ ਪਾਣੀ ਗੰਦਾ ਹੈ ਨਾ, ਉਹ ਸਿੱਖਾਂ ਲਈ ਹੈ ਤੇ ਹਿੰਦੂਆਂ ਲਈ ਨਹੀਂ ਹੈ, ਨਹੀਂ ਹੋ ਸਕਦਾ, ਉਹ ਸਭ ਲਈ ਹੈ। ਅਸੀਂ ਇੱਕ ਹੈ, ਸਾਡੇ ਮੁੱਦੇ ਇੱਕ ਨੇ। ਜੇ ਸਾਡੇ ਛੋਟੇ ਸ਼ਹਿਰ ਡਿਵੈਲਪ ਨਹੀਂ ਗਏ, ਉਹਨਾਂ ਦੀਆਂ ਤਾਰਾਂ ਜ਼ਮੀਨ ਨੂੰ ਛੂਹ ਕੇ ਜਾਂਦੀਆਂ ਨੇ, ਉਹ ਬੈਟਰ ਕਰ ਦਿਓ। ਆ ਕਿਉਂ ਮੈਂ ਕੈਮਰੇ ਨਾਲ ਕਿਹਾ ਵਿਖਾਉਣ ਲਈ, ਆ ਚਾਹੀਦਾ ਸਾਨੂੰ, ਕਰ ਦਿਓ ਡਿਵੈਲਪ ਇੱਥੇ ਕਰ ਦਿਓ। ਕਿੰਨੀ ਹਰ ਵਾਰੀ ਪੋਲ ਖੁੱਲ ਜਾਂਦੀ ਹੈ ਐਡਮਿਨਿਸਟ੍ਰੇਸ਼ਨ ਦੀ। ਇਹ ਸ਼ਹਿਰ ਨੇ, ਜੋ ਹਾਲ ਹੈ ਸ਼ਹਿਰਾਂ ਦਾ, ਕੂੜਿਆਂ ਦੇ ਢੇਰ ਲੱਗੇ ਪਏ ਨੇ। ਉੱਥੇ ਗੋਬਿੰਦਗੜ੍ਹ ਮੰਡੀ ਚਲਿਆ ਗਿਆ ਮੈਂ, ਉੱਥੇ ਮਤਲਬ AQI ਆਂਦੇ ਹੁੰਦੇ ਆ ਨਾ ਕਿ 400 500 ਟੱਪ ਗਿਆ, ਦਿੱਲੀ ਬਹੁਤ ਖਤਰਨਾਕ ਆ, ਉੱਥੇ 1500 ਹੋਊਗਾ। ਆਹ ਲੁਧਿਆਣੇ 'ਚ ਜਾ ਕੇ ਜਿੱਥੇ ਹੈਗਾ ਉਹ ਤਾਜਪੁਰ ਰੋਡ ਵਾਲਾ ਹੈ, ਉੱਥੇ ਜਾ ਕੇ ਵੇਖ ਲਿਓ, ਜੇ AQI 1500 ਨਾ ਹੋਇਆ ਤਾਂ ਮੈਨੂੰ ਕਹਿ ਦਿਓ ਜੀ। ਉਹ ਬੰਦੇ ਹੀ ਰਹਿੰਦੇ ਨੇ ਵਿਚਾਰੇ ਜਾਂ ਕੀੜੇ ਨੇ ਉਹ? ਆਹ ਵਲੀਪੁਰ ਪਿੰਡ ਹੈ ਜਿੱਥੋਂ ਉਹ ਦੰਦਨ ਆਉਂਦੀ ਮੌਤ ਬੁੱਢੇ ਨਾਲੇ ਚ ਆਉਂਦੀ ਹੈ ਤੇ ਜਾ ਕੇ ਵਲੀਪੁਰ ਪਿੰਡ ਚ ਪੈਂਦੀ ਸਤਲੁਜ ਚ। ਉਹਨਾਂ ਨੇੜੇ ਤੇੜੇ ਦੇ ਗੌਸਪੁਰ, ਵਲੀਪੁਰ ਜਿੰਨੇ ਪਿੰਡ ਨੇ, ਉਹਨਾਂ ਦੇ ਹਰ ਬੰਦੇ ਦਾ ਤੀਜੇ ਮਹੀਨੇ ਕਾਲੇ ਪੀਲੀਏ ਦਾ ਟੈਸਟ ਹੁੰਦਾ ਹੈ। ਇਹ ਯਾਰ Punjab ਹੈ ਜਿੱਥੇ ਖੂਹਾਂ ਚੋਂ ਤੇ ਨਲਕੇ ਗੇੜ ਕੇ ਪਾਣੀ ਪੀ ਕੇ ਸਿਹਤ ਬਣ ਜਾਂਦੀ ਸੀ, ਪੀ ਕੇ ਡੰਡ ਮਾਰ ਕੇ। ਇਹ ਉਹ Punjab ਹੈ ਜਿੱਥੇ ਪਾਣੀ ਪੀਓ ਤੇ ਕੈਂਸਰ। ਆ ਬਠਿੰਡੇ ਤੋਂ ਬੀਕਾਨੇਰ ਕੈਂਸਰ ਟ੍ਰੇਨ ਜਾਂਦੀ, ਕਿਤੇ ਹੋਇਆ ਕਿਸੇ ਦੁਨੀਆ 'ਚ? ਹੋਰ ਕਿੰਨੀਆਂ ਕੁ ਟ੍ਰੇਨਾਂ ਕੱਢਣੀਆਂ? ਇਹਨਾਂ ਮੁੱਦਿਆਂ ਤੋਂ ਬਚਾਉਣ ਲਈ ਇਹ ਕਹਿੰਦੇ ਨੇ ਨਾ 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 ਗੌਰਵ ਰਾਣਾ ਜੀ ਤੁਸੀਂ ਤਾਂ ਹਿੰਦੂ ਹੋ, ਮੈਂ ਸਿੱਖ ਹਾਂ, ਤੁਸੀਂ ਅੱਡੋ ਅੱਡ ਹੋ। ਇਹ ਨਹੀਂ ਕਰਨਾ, ਹੁਣ ਮੁੱਦੇ ਤੇ ਆਉਣਾ ਇਹ ਜ਼ਰੂਰੀ ਹੈ।
18 ਸਾਲ ਦੁੱਧ ਦਾ ਦਹੀਂ, ਦਹੀਂ ਦਾ ਰਿੜਕਾ ਮਾਰ ਮਾਰ ਕੇ ਕਰੀਮ ਕੱਢੀ ਆ ਪੰਜਾਬੀਓ ਤੁਹਾਡੇ ਵਾਸਤੇ। ਕਰੀਮ ਦੇ ਤਿੰਨ ਪਹਿਲੂ ਆਏ ਆ। ਆ Land Pooling ਵਰਗੀ ਬਿਮਾਰੀ ਤੋਂ ਬਚਣਾ ਜੇ, ਆਉਣ ਵਾਲੇ ਸਮੇਂ 'ਚ ਆਹ ਕਾਨੂੰਨਾਂ ਤੇ ਬਚਣਾ, ਆ ਚਾਲਾਂ ਤੋਂ ਬਚਣਾ, ਤਾਂ Punjab ਵਿੱਚ ਸਿਰਫ ਪੰਜਾਬੀਆਂ ਨੂੰ ਹੀ ਸਰਕਾਰੀ ਨੌਕਰੀ, ਪੰਜਾਬੀਆਂ ਨੂੰ ਹੀ ਜ਼ਮੀਨ ਖਰੀਦਣ ਦਾ ਅਧਿਕਾਰ, ਨਹਿਰੀ ਪਾਣੀ ਪਹਿਲਾਂ Punjab ਦੇ ਪਿੰਡਾਂ ਨੂੰ, ਫੇਰ ਜਿੱਥੇ ਮਰਜ਼ੀ ਦਿਓ। ਇਹ ਤਿੰਨ ਮੁੱਦੇ, ਇਹ ਹਿੰਦੂ, ਸਿੱਖ, ਮੁਸਲਮਾਨ ਦੇ ਨਹੀਂ, ਇਹ ਪੰਜਾਬੀ, ਜਿਹੜਾ ਮੂਲ ਪੰਜਾਬੀ Punjab ਦਾ ਰਹਿਣ ਵਾਲਾ, Punjab ਨੂੰ ਬਚਾਉਣ ਲਈ, Punjab ਦੀ ਪੱਗ ਨੂੰ, ਪੰਜਾਬੀਅਤ ਨੂੰ, ਸਾਡੇ ਆਪਸੀ ਕਲਚਰ ਨੂੰ ਬਚਾਉਣ ਦੇ ਲਈ ਇਹ 18 ਸਾਲਾਂ ਦਾ ਰਿੜਕਾ ਕੱਢ ਕੇ ਮੈਂ ਤੁਹਾਡੇ ਅੱਗੇ ਰੱਖੀ ਕਰੀਮ, ਘਰ ਘਰ ਪਹੁੰਚਾ ਦਿਓ ਤਾਂ ਕਿ Punjab ਬਚ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ।
amitoj maan ਜਿਹੜੇ ਨੇ ਪਿੰਡ ਬਾਲਿਓਂ ਦੇ ਵਿੱਚ ਪਹੁੰਚਦੇ ਨੇ, ਜਿੱਥੋਂ ਦੀ 250 ਏਕੜ ਜ਼ਮੀਨ ਅਕਵਾਇਰ ਕੀਤੀ ਜਾਣੀ ਹੈ Land Pooling ਨੀਤੀ ਦੇ ਤਹਿਤ। ਤਾਂ ਉਹਨਾਂ ਦਾ ਕਹਿਣਾ ਹੈ ਅਸੀਂ ਆਪਣੀ ਜ਼ਮੀਨ ਜਿਹੜੀ ਹੈ ਉਹ ਨਹੀਂ ਜਾਣ ਦੇਵਾਂਗੇ। ਅਸੀਂ ਇਹ ਜੰਗ ਜਿਹੜੀ ਹੈ ਆਲਮੋਸਟ ਜਿੱਤ ਲਿੱਤੀ ਹੈ। ਹੁਣ ਪਿੰਡ ਵਾਸੀਆਂ ਨੂੰ ਇਹ ਸਮਝਾਉਣਾ ਹੈ ਕਿ 2027 ਦੇ ਵਿੱਚ ਕਿਸ ਦੀ ਸਰਕਾਰ ਚੁਣਨੀ ਹੈ। ਤਾਂ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ D5 Channel Punjabi.